ਨਗਰ ਪੰਚਾਇਤ ਅਜਨਾਲਾ ਦੀਆਂ ਦੋ ਵਾਰਡਾਂ ਤੇ ਹੋ ਰਹੀਆਂ ਜਿਮਨੀ ਚੋਣਾਂ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅਜਨਾਲਾ ਸ਼ਹਿਰ ਦੇ ਵਾਰਡ ਨੰਬਰ ਸੱਤ ਤੋਂ ਆਪ ਦੀ ਉਮੀਦਵਾਰ ਨੀਲਮ ਰਾਣੀ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਵਿਕਾਸ ਦੇ ਮੁੱਦੇ ਤੇ ਵੋਟ ਪਾਉਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਜਨਾਲਾ ਸ਼ਹਿਰ ਅੰਦਰੋਂ ਉਹਨਾਂ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਵਿਕਾਸ ਕਰਵਾਇਆ ਗਿਆ ਹੈ, ਜਿਸ ਦੇ ਚਲਦਿਆਂ ਲੋਕ ਹੋ ਰਹੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਦੇ ਕੇ ਆਮ ਆਦਮੀ ਪਾਰਟੀ ਦੇ ਹੀ ਕੌਂਸਲਰ ਬਣਾਉਣਗੇ। ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਸ਼ਹਿਰ ਦੇ ਅੰਦਰ ਵਿਕਾਸ ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਪ੍ਰਚਾਰ ਸਿੱਖਾਂ ਦੇ
ਆਪਾਂ ਅੱਜ ਅਜਨਾਲੇ ਦੀ ਵਾਰਡ ਨੰਬਰ ਸੱਤ ਦੇ ਵਿੱਚ, ਜਿੱਥੇ ਜਿਮਨੀ ਚੋਣ ਹੋ ਰਹੀ ਆ, ਅਜਨਾਲੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਆ, ਆਪਣੇ ਵਰਕਰਾਂ ਦੀ ਮੀਟਿੰਗ ਕਰਕੇ ਹਟੇ ਆ। ਸੱਤ ਤੇ ਪੰਜ ਦੇ ਵਿੱਚ, ਸੱਤ ਦੇ ਵਿੱਚ ਸਾਡੀ ਭੈਣ ਨੀਲਮ ਰਾਣੀ ਜੀ, ਪੰਜ ਦੇ ਵਿੱਚ ਗੁਰਦੇਵ ਹੋਣੀ ਖੜੇ ਆ। ਉਹਨਾਂ ਲਈ ਵੋਟਾਂ ਮੰਗਣ ਆਏ ਆ। ਸਾਰੇ ਸ਼ਹਿਰ ਦੇ ਵਿੱਚ, ਅੰਮ੍ਰਿਤਸਰ 'ਚ ਮੇਰੀ ਡਿਊਟੀ ਆ, ਦੁਪਹਿਰ ਤੋਂ ਬਾਅਦ ਸ਼ਹਿਰ 'ਚ ਚੱਲ ਜਾਣਾ। ਉਹਨਾਂ ਲਈ ਅੱਜ ਵੋਟਾਂ ਮੰਗਣੀਆਂ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਝਾੜੂ ਨੂੰ ਪਾਓ। ਔਰ ਇਸ ਏਰੀਏ ਦੇ ਵਿੱਚ, ਵਾਰਡ ਦੇ ਵਿੱਚ ਜਿਹੜੇ ਕੰਮ ਹੋਏ ਆ, ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਾ ਰਹੇ ਆ। ਜਿੱਥੇ ਆਪਾਂ ਖੜੇ, ਇੱਥੇ ਇੱਕ ਟਰਾਂਸਫਰ ਦਾ ਬਹੁਤ ਵੱਡਾ ਮੁੱਦਾ ਹੈ, ਪੁਰਾਣਾ ਮੁੱਦਾ ਹੈ, ਉਹ ਅੱਗੇ ਕੋਈ ਹੱਲ ਨਹੀਂ ਹੋਇਆ। ਉਹ ਅਮਿਤ ਨੇ, ਸਾਡੀ ਟੀਮ ਨੇ, ਸਾਡੇ ਭੱਟੀ ਸਾਹਿਬ ਵਾਲਿਆਂ ਦੀ ਟੀਮ ਨੇ, ਸਾਰਿਆਂ ਨੇ ਉਹ ਇੱਥੋਂ ਹੱਲ ਕੀਤਾ। ਸਾਰੇ ਵਾਰਡ ਵਾਲੇ ਕਹਿੰਦੇ ਜੀ ਇਹ ਟਰਾਂਸਫਾਰਮਰ ਸਾਡੇ ਗਾਉਂ ਲਾਓ, ਉਹ ਲਾਇਆ। ਇਸ ਮੇਰਾ ਖਿਆਲ ਵਾਰਡ ਦੇ ਵਿੱਚ ਹੁਣ ਕੋਈ ਗਲੀ ਵੀ ਬਾਕੀ ਨਹੀਂ ਬਚੀ। ਜੇ ਕੋਈ ਬਚੀ ਹੋਊ ਤਾਂ ਅਗਲੇ ਤਿੰਨ ਚਾਰ ਦਿਨ ਚ ਉਹ ਕੰਪਲੀਟ ਹੋ ਜੂ। ਕੰਮ ਚੱਲ ਰਿਹਾ ਇੱਥੇ ਵੀ ਤੇ ਪੰਜ ਦੇ ਵਿੱਚ ਵੀ। ਸੋ ਜਿਹੜੇ ਕੰਮ ਅਸੀਂ ਢਾਈ ਸਾਲ ਕੀਤੇ ਆ, ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਕੀਤੇ ਆ, ਤੇ ਇੱਥੇ ਜਿਹੜੇ ਆਪਾਂ ਅਜਨਾਲੇ ਸ਼ਹਿਰ ਦਾ ਵਿਕਾਸ ਕੀਤਾ ਹੈ, ਉਸ ਵਿਕਾਸ ਦੇ ਬਨਾਮ ਦੇ ਉੱਤੇ ਜਿਹੜੀ ਆਪਾਂ ਵੋਟਾਂ ਮੰਗਣੀਆਂ ਔਰ ਦੋਵੇਂ ਸੀਟਾਂ ਅਸੀਂ ਬੜੇ ਆਰਾਮ ਨਾਲ ਜਿੱਤਾਂਗੇ।
ਚੋਣ ਪ੍ਰਚਾਰ ਕਰ ਰਹੇ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ?
ਨਹੀਂ ਨਹੀਂ ਬਹੁਤ ਪਿਆਰ ਮਿਲਦਾ ਸਰ, ਇੰਨਾ ਜ਼ਿਆਦਾ ਹੰਗਾਰਾ ਸ਼ਹਿਰ ਦੇ ਵਿੱਚ ਵੀ, ਇੱਥੇ ਵੀ ਬਹੁਤ ਪਿਆਰ ਕਰਦੇ ਆ ਲੋਕ।
ਤੇ ਵਿਕਾਸ ਦੇ ਮੁੱਦੇ ਤੇ ਲੜੀ।
ਔਰ ਪੂਰੇ ਪੰਜਾਬ ਦੇ ਵਿੱਚ ਹੀ ਨਗਰ ਪੰਚਾਇਤਾਂ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ, ਇਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ। ਸਾਡਾ ਮੇਅਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਲਦੀ ਬਣਨ ਜਾ ਰਿਹਾ ਸਾਰੇ ਪੰਜਾਬ ਦੇ ਵਿੱਚ ਹੀ। ਇੱਥੇ ਤੇ ਚਲੋ ਦੋ ਹੀ ਵਾਰਡਾਂ ਜਿਮਨੀ ਚੋਣਾਂ ਨੇ, ਇਹ ਵੀ ਦੋਵੇਂ ਅਸੀਂ ਜਿਮਨੀ ਚੋਣਾਂ ਜਿਹੜੇ ਜਿੱਤ।
ਕਿਹੜਾ ਨਾਰਾ ਲੈ ਕੇ ਜਾ ਰਹੇ ਹੋ?